ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ, ਬੇਟੇ ਦਾ ਨਾਮ ਕਮਲਜੀਤ ਸਿੰਘ ਹੈ।
ਕੀ ਘਟਨਾ ਹੋਈ ਹੈ ਜੀ ਉੱਥੇ ਦੀ?
ਉੱਥੇ ਜੀ ਇੱਥੋਂ ਜਦੋਂ ਗਿਆ ਜੀ ਅਤੇ ਮੈਨੂੰ ਤਾਂ ਸਾਢੇ ਕੁ ਅੱਠ ਵਜੇ ਮੈਂ ਫੋਨ ਲਾਇਆ ਜੀ ਉਹਨੂੰ, ਪਹਿਲਾਂ ਵੀ ਲਾਉਂਦਾ ਰਿਹਾ ਜੀ ਫੋਨ, ਅਤੇ ਮੈਨੂੰ ਸਾਢੇ ਕੁ ਅੱਠ ਵਜੇ ਉਹਨੇ ਆਖਿਆ ਵੀ ਡੈਡੀ ਮੈਂ ਪਹੁੰਚ ਗਿਆ ਉੱਥੇ। ਅਤੇ ਉਦੋਂ ਬਾਅਦ ਉਹ ਕਹਿੰਦਾ ਵੀ ਮੈਨੂੰ ਮੁੰਡਾ ਲੈ ਜਾਊਗਾ ਕਿ ਉਹ ਕੰਮ 'ਤੇ ਗਿਆ ਸੀਗਾ ਜੀ, ਅਤੇ ਉਹ ਉੱਥੇ ਗਿਆ ਜੀ ਅਤੇ ਉਹਨੂੰ ਲੈ ਕੇ ਆ ਗਿਆ ਜੀ, ਅਤੇ ਉਹ ਉਹਨੂੰ ਛੱਡ ਕੇ ਜੀ ਅਤੇ ਇਹ ਕਮਲਜੀਤ ਗੱਡੀ ਲੈ ਕੇ ਅਤੇ ਆਪਦੇ ਮਤਲਬ ਕਮਰੇ ਵੱਲ ਜਾਂਦਾ ਸੀ ਅਤੇ ਰਾਹ 'ਚ ਹੋਟਲ 'ਤੇ ਕੌਫੀ ਪੀਤੀ, ਉਦੋਂ ਬਾਅਦ ਨਹੀਂ ਪਤਾ।
ਕਿੰਨਾ ਸਮਾਂ ਪਹਿਲਾਂ ਗਿਆ ਸੀ ਤੇ ਕੀ ਕੰਮ ਕਰਦਾ ਸੀ ਉੱਥੇ ਤੇ ਤੁਹਾਡੇ ਪਰਿਵਾਰ ਤੋਂ
ਹਾਂਜੀ, ਅਤੇ ਖੇਤੀ ਇੱਕ ਗੱਲਾਂ ਹੀ ਉਹ ਠੇਕੇ ਠੁਕੇ 'ਤੇ ਦੇ ਦਿੰਦੇ, ਪਾਣੀ ਘੱਟ ਹੋਣ ਕਰਕੇ।
ਕੀ
ਉੱਥੇ ਹੀ ਡਰਾਈਵਰੀ ਕਰਦਾ ਸੀ।
ਕਿੰਨਾ ਸਮਾਂ ਹੋ ਗਿਆ?
ਤੇ ਤਿੰਨ ਸਾਲ ਹੋ ਗਏ ਜੀ, ਮੌਂਟਰੀਅਲ ਗਿਆ ਸੀ। ਹਾਂਜੀ, ਸਟੱਡੀ ਬੇਸ 'ਤੇ ਗਿਆ ਸੀ।
ਹੁਣ ਕਿੰਨਾ ਸਮਾਂ ਹੋ ਗਿਆ?
ਹੁਣ ਤਿੰਨਾਂ ਸਾਲਾਂ ਬਾਅਦ ਹੀ ਆਇਆ ਸੀਗਾ ਜੀ, ਦੋ ਮਹੀਨੇ ਲੱਗ ਗਿਆ ਜੀ। ਹਾਂਜੀ।
ਤੁਹਾਨੂੰ ਇਸ ਦੀ
ਸਾਨੂੰ ਤਾਂ ਜੀ ਤੜਕੇ ਪਤਾ ਲੱਗਿਆ ਜੀ,
ਕੀ ਮੰਗ ਕਰਦੇ ਹੋ ਤੁਸੀਂ?
ਕੱਲ੍ਹ ਸੁਬਹ। ਹਾਂਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੋ ਹੀ ਗੱਲ ਆਨੇ ਵੀ ਜੇ ਤਾਂ ਉੱਥੋਂ ਦਾ ਬਣ ਗਿਆ ਤਾਂ ਅਸੀਂ ਉੱਥੋਂ ਦਾ ਬਣਾਵਾਂਗੇ ਜੀ, ਅਤੇ ਜਾਂ ਫਿਰ ਸਾਡੀ ਡੈੱਡ ਬੋਡੀ ਇੱਥੇ ਆਵੇ ਅਤੇ ਅਸੀਂ ਉਹਦਾ ਸੰਸਕਾਰ।